ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਆ। ਜੀ ਆਇਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੰਦਰੁਸਤ। ਜਿਹੜੀ ਆਪਣੀ ਚਿੱਟੇ ਕੱਪੜਿਆਂ ਵਾਸਤੇ ਹੈਗੀ, ਤੇ ਆਪਣੇ ਚਿੱਟੇ ਕੱਪੜੇ ਜਿਹੜੇ ਦੇਖੋ ਆਪਾਂ ਧੋ ਸਮਾਰ ਕੇ ਅਲਮਾਰੀਆਂ ਦੇ ਵਿੱਚ ਰੱਖਦੇ ਹਾਂ, ਤੇ ਇਹ ਫਿਰ ਵੀ ਪੀਲਾਪਣ ਜਿਹਾ ਜਿਹੜਾ ਇਹਨਾਂ ਤੇ ਆ ਜਾਂਦਾ ਹੈਗਾ। ਤੇ ਜਿਵੇਂ ਹੁਣ ਦਾਗ ਵਗੈਰਾ ਦੇਖੋ, ਆਪਣੇ ਵਾਈਟ ਕੁੜਤਾ ਤੇ ਇਹਦੇ ਦਾਗ ਲੱਗੇ ਪਏ ਨੇਗੇ, ਤੇ ਆਪਣੇ ਪਿਆਂ ਤੇ ਇਹਨਾਂ ਨੂੰ ਪੀਲੇ ਹੋ ਜਾਂਦੇ ਨੇ, ਤੇ ਕਲਰ ਕਫਾਂ ਇਹਨਾਂ ਦੀਆਂ ਦੇਖੋ। ਤੇ ਇਹ ਜਿਵੇਂ ਪੀਲੇਪਣ ਆਪਣੇ ਕਲਰ ਹੋਏ ਪਏ ਨੇ, ਤੇ ਇਹਨਾਂ ਦੀਆਂ ਕਫਾਂ ਨੇ ਜਿਹੜੀਆਂ ਪਸੀਨੇ ਦੇ ਦਾਗ ਹੁੰਦੇ ਨੇ, ਤੇ ਇਹ ਦੇਖੋ ਇਹਨਾਂ ਤੇ ਲੱਗ ਜਾਂਦੇ, ਲਹਿੰਦੇ ਨਹੀਂ ਹੈਗੇ, ਪੀਲਾਪਣ ਆ ਜਾਂਦਾ। ਜਿਵੇਂ ਆਪਣੀ ਇਹ ਕਫਾਂ ਹੋ ਗਈਆਂ ਤੇ ਦਾਗ ਵੀ ਹੋ ਗਿਆ ਦੇਖੋ। ਤੇ ਇਹਨਾਂ ਨੂੰ ਲਾਹੁਣ ਵਾਸਤੇ ਨਾ ਬਹੁਤ ਸੌਖਾ ਤਰੀਕਾ ਜਿਹੜਾ ਆਪਾਂ ਦੱਸਾਂਗੇ। ਤੇ ਜਿਵੇਂ ਆਪਣੀ ਰੁਮਾਲ ਹੈ, ਇਹ ਪੀਲੀ ਹੋਈ ਪਈ ਆ, ਇਹ ਬਣਾਇਆ ਨਾ ਆਪਣੀ, ਤੇ ਆਪਣੇ ਕੱਪੜਿਆਂ ਦੇ ਚਿੱਟਿਆਂ ਦੇ ਪੀਲਾਪਣ ਦੂਰ ਕਰਨ ਦੇ ਲਈ ਆਪਾਂ ਜਿਹੜੀ ਅੱਜ ਵੀਡੀਓ ਬਣਾਉਣੇ ਆਂਗੇ, ਤੇ ਬਹੁਤ ਸੌਖਾ ਤਰੀਕਾ। ਇਹ ਲੈਤਾ ਆਪਾਂ ਨੇ ਟੱਬ, ਟੱਬ ਦੇ ਵਿੱਚ ਆਪਾਂ ਪਾਉਣੇ ਆ ਪਾਣੀ। ਆਪਾਂ ਨਾਰਮਲ ਜਿਹਾ ਪਾਣੀ ਜਿਹੜਾ ਟੱਬ 'ਚ ਲੈਤਾ। ਇਹ ਲੈਣਾ ਜੀ ਆਪਾਂ ਰੰਗ ਕਾਟ। ਇਹਦੇ ਆਪਾਂ ਢਾਈ ਤਿੰਨ ਕੁ ਚਮਚੇ ਜਿਹੜੇ ਤੁਸੀਂ ਕੱਪੜਿਆਂ ਦੇ ਹਿਸਾਬ ਨਾਲ ਪਾ ਲੈਣੇ ਆ। ਆਪਣੇ ਦੋ ਕੁੜਤੇ ਪਜਾਮੀ ਨੇ, ਆਪਾਂ ਦੋ ਕੁ ਚਮਚੇ ਜਿਹੜੇ ਇਹਦੇ ਪਾਵਾਂਗੇ, ਬਾਹਲਾ ਨਹੀਂ ਆਪਾਂ ਪਾਉਂਦੇ। ਤੁਸੀਂ ਕੱਪੜਿਆਂ ਦੇ ਹਿਸਾਬ ਨਾਲ ਜਿਹੜਾ ਰੰਗ ਕਾਟ ਆਪਣਾ ਲੈ ਲੈਣਾ। ਲਓ ਜੀ, ਆਪਾਂ ਇਹ ਦੋ ਕੁ ਚਮਚੇ ਰੰਗ ਕਾਟ ਦੇ ਲੈ ਲਏ। ਇਹਦੇ ਵਿੱਚ ਨਾ ਤੁਸੀਂ ਇਹਨੂੰ ਹੱਥ ਨਾਲ ਟੱਚ ਨਹੀਂ ਕਰਨਾ ਹੈਗਾ, ਲੱਕੜ ਦਾ ਲੈ ਲੈਣਾ ਕੋਈ ਡੰਡਾ ਵਗੈਰਾ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ। ਜੋ ਵੀ ਆਪਣੇ ਕੱਪੜਿਆਂ ਦੇ ਪੀਲਾਪਣ ਲੱਗਿਆ ਹੁੰਦਾ ਪਸੀਨੇ ਦਾ, ਉਹ ਸਾਰੇ ਆਪਣੇ ਕੱਪੜੇ ਜਿਹੜੇ ਸਾਫ਼ ਹੋ ਜਾਣਗੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਕਰ ਲਿਆ ਮਿਕਸ। ਜਿਵੇਂ ਆਪਣੇ ਕਲਰ ਜ਼ਿਆਦਾ ਖਰਾਬ ਹੁੰਦੇ ਨੇ, ਜਿਵੇਂ ਆਪਣੀ ਇਹ ਬਨੈਣ ਹੈਗੀ, ਦੇਖੋ ਇਹ ਜ਼ਿਆਦਾ ਪੀਲੀ ਹੈ, ਤੇ ਆਹ ਦੇਖੋ ਆਪਾਂ ਇੱਥੇ ਪੀਲਾਪਣ, ਤੇ ਆਪਾਂ ਇਹਨੂੰ ਇਹਦੇ ਵਿੱਚ ਡਿਪ ਕਰਦੇ ਹਾਂ। ਜਿਵੇਂ ਹੁਣ ਆਪਣੇ ਕਲਰ ਨੇ, ਕਲਰਾਂ ਦੇ ਪੀਲਾਪਣ ਆ ਜਿਹੜਾ ਆਪਣੇ ਤੇ, ਇਹ ਕਲਰਾਂ ਕਲਰਾਂ ਨੂੰ ਆਪਾਂ ਦੇਖੋ ਇਹਨਾਂ ਨੂੰ ਕਰਦੇ ਹਾਂ ਇਹਦੇ ਵਿੱਚ ਚੰਗੀ ਤਰ੍ਹਾਂ ਇਹਨਾਂ ਨੂੰ ਡਿਪ ਕਰ ਦਾਂਗੇ। ਆਪਣੇ ਇਕੱਲੇ ਕੁੜਤੇ ਲੈਤੇ ਨੇ ਆਪਾਂ। ਜਿਵੇਂ ਆਪਣੀ ਇਹ ਰੁਮਾਲ ਹੋ ਗਈ, ਦੇਖੋ ਇਹ ਵੀ ਪੀਲੀ ਹੋਈ ਪਈ ਹੈ ਜਮਾ। ਦੇਖੋ ਇਹ ਤੇ ਵੀ ਕਿੱਡਾ ਪੀਲਾ ਦਾਗ ਆ।
ਤੇ ਆਪਾਂ ਪਜਾਮੇ ਨਹੀਂ ਇਹਦੇ ਵਿੱਚ ਆਪਾਂ ਪਾਉਂਦੇ, ਆਪਾਂ ਸਿਰਫ ਆਪਾਂ ਇਕੱਲੇ ਕੁੜਤੇ ਨੇ ਜਿਹੜੇ ਆਪਣੇ ਹੀ ਪਾਵਾਂਗੇ, ਕਿਉਂਕਿ ਪਜਾਮੇ ਤਾਂ ਸਾਫ਼ ਹੁੰਦੇ ਨੇ, ਕਾਲਰਾਂ ਤੇ ਤੇ ਆਪਣੀਆਂ ਇਹਨਾਂ ਤੇ ਬਾਹਾਂ ਤੇ ਹੀ ਵੱਧ ਲੱਗਿਆ ਹੁੰਦਾ ਹੈਗਾ। ਇੱਕ ਆਪਣਾ ਇਹ ਕੁੜਤਾ ਹੈਗਾ, ਇਹਦੇ ਵੀ ਦੇਖੋ ਪੀਲਾਪਣ, ਇਹ ਪਈ ਪੀਲੇਪਣ ਪੈ ਜਾਂਦੇ ਨੇ। ਆਪਾਂ ਧੋ ਕੇ ਤਾਂ ਬਹੁਤ ਚੰਗੀ ਤਰ੍ਹਾਂ ਧਰਦੇ ਹਾਂ, ਜਿਹੜੇ ਪਈ ਇਹ ਆਪਣੇ ਪੀਲੇ ਹੋ ਜਾਂਦੇ ਨੇ। ਦੇਖੋ ਜਿਵੇਂ ਆਹ ਦਾਗ ਲੱਗਿਆ ਪਿਆ ਤੇ ਇਹ ਦਾਗ ਧੱਬੇ ਸਾਰੇ ਜਿਹੜੇ ਲਹਿ ਜਾਣਗੇ। ਆਪਾਂ ਇਹਦੇ 'ਚ ਬਾਹਲਾ ਚਿਰ ਨਹੀਂ ਇਹਨਾਂ ਨੂੰ ਡੁਬੋ ਕੇ ਰੱਖਦੇ। ਆਹ ਇਹਦੇ ਤੁਹਾਡੇ ਵੱਧ ਦਾਗ ਲੱਗੇ ਨੇ, ਤੁਸੀਂ ਵੱਧ ਟਾਈਮ ਵੀ ਇਹਨਾਂ ਨੂੰ ਰੱਖ ਸਕਦੇ ਹੋ, ਪਰ ਐਂ ਵੀ ਜ਼ਿਆਦਾਤਰ ਆਪਾਂ ਰੱਖਾਂਗੇ ਤਾਂ ਆਪਣੇ ਕੱਪੜੇ ਜਿਹੜੇ ਫਿਰ ਇਹ ਲਾਈਫ ਇਹਨਾਂ ਦੀ ਘਟ ਜਾਂਦੀ ਆ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹ ਸਾਰੇ ਆਪਾਂ ਇਹ 'ਚ ਡੁਬੋਤੇ ਤੇ ਆਪਾਂ ਹੁਣ ਇਹਨਾਂ ਨੂੰ ਵੀਹ ਪੱਚੀ ਕੁ ਮਿੰਟ ਜਿਹੜਾ ਡੁਬੋ ਕੇ ਰੱਖਾਂਗੇ। ਤੇ ਆਪਾਂ ਪਜਾਮੇ ਨਹੀਂ ਡੁਬੋਏ, ਆਪਾਂ ਸਿਰਫ ਇਕੱਲੇ ਕੁੜਤੇ ਡੁਬੋਏ ਨੇ, ਕਿਉਂਕਿ ਇਹਨਾਂ ਦੇ ਕਾਲਰ ਤੇ ਆਪਣੀਆਂ ਬਾਹਾਂ ਦੇ ਬਾਜੂ ਹੁੰਦੇ ਨੇ ਜਿਹੜੇ ਆਪਣੇ ਬਾਹਾਂ ਹੁੰਦੀਆਂ ਨੇ ਜ਼ਿਆਦਾਤਰ ਇਹਨਾਂ ਤੇ ਪਸੀਨਾ ਲੱਗਿਆ ਹੁੰਦਾ ਕਫਾਂ ਤੇ। ਲਓ ਜੀ, ਆਪਾਂ ਵੀਹ ਪੱਚੀ ਕੁ ਮਿੰਟਾਂ ਬਾਅਦ ਜਿਹੜਾ ਫਿਰ ਦਿਖਾਵਾਂਗੇ ਕੱਢ ਕੇ। ਇਸੇ ਨਾਲ ਹੀ ਆਪਾਂ ਡੰਡੀ ਨਾਲ ਹੀ ਕੱਢਾਂਗੇ ਤੇ ਤੁਸੀਂ ਹੱਥ ਨਹੀਂ ਇਹਨਾਂ ਨਾਲ ਲਾਉਣਾ। ਆਪਾਂ ਇਸੇ ਨਾਲ ਹੀ ਡੰਡੀ ਨਾਲ ਜਿਹੜਾ ਬਾਹਰ ਵੀਹ ਪੱਚੀ ਮਿੰਟਾਂ ਬਾਅਦ ਦਿਖਾਵਾਂਗੇ। ਲਓ ਜੀ, ਤੇ ਆਪਣੇ ਇਹਨਾਂ ਨੂੰ ਪਿਆਂ ਨੂੰ ਕੱਪੜਿਆਂ ਨੂੰ ਨਾ ਹੋ ਗਏ ਵੀਹ ਪੱਚੀ ਮਿੰਟ ਤੇ ਆਪਾਂ ਨੂੰ ਕੰਮ ਹੋ ਗਿਆ ਸੀ ਤੇ ਥੋੜ੍ਹਾ ਜਿਹਾ ਵੱਧ ਟਾਈਮ ਲੱਗ ਗਿਆ। ਤੇ ਨਾ ਆਪਾਂ ਬਾਅਦ ਚ ਪਜਾਮਾ ਡਬੋਤਾ ਸੀ, ਇਹਦੇ ਵਿੱਚ ਇਹ ਤੇ ਨਾ ਕਲਰ ਲੱਗਿਆ ਪਿਆ ਸੀ, ਪੀਲਾ ਬਣ ਜਾਏ ਤੇ ਵੀ ਕੋਈ ਲੱਗੀ ਪਈ ਸੀ ਚੀਜ਼, ਆਪਾਂ ਇਹ ਡਬੋਤਾ ਸੀ, ਇਹ ਬਾਅਦ ਚ ਡਬੋਤਾ ਸੀ, ਇਹਦੀ ਆਪਾਂ ਵੀਡੀਓ ਨਹੀਂ ਬਣਾਈ। ਤੇ ਦੇਖੋ ਹੁਣ ਇਹਦੇ ਜਿਹੜੇ ਆਪਾਂ ਇਹਨਾਂ ਨੂੰ ਨਾ ਹੁਣ ਚੱਕ ਕੇ ਆਪਾਂ ਸਾਫ਼ ਪਾਣੀ ਕੱਢ ਕੇ ਇਹਨਾਂ ਨੂੰ ਧੋਣੇ ਆਗੇ, ਵਾਸ਼ ਕਰਦੇ ਆਂ ਤੇ ਆਪਾਂ ਫਿਰ ਉਦੋਂ ਬਾਅਦ ਜਿਹੜਾ ਤੁਹਾਨੂੰ ਦਿਖਾਵਾਂਗੇ ਧੋ ਕੇ ਇਹਨਾਂ ਨੂੰ ਇਹਨਾਂ ਨੂੰ ਧੋ ਲਈਏ ਤੇ ਵਾਸ਼ ਕਰ ਲਈਏ, ਆਪਾਂ ਫਿਰ ਦਿਖਾਉਂਦੇ ਆ।
ਜੀ ਆਪਾਂ ਕੱਪੜੇ ਜਿਹੜੇ ਆਪਣੇ ਪਾਤੇ ਧੋ ਕੇ, ਦੇਖੋ ਬਹੁਤ ਸੋਹਣੇ ਆਪਣੇ ਕੱਪੜੇ ਜਿਹੜੇ ਨਿਖਰੇ ਨੇ। ਇਹਨਾਂ ਦੇ ਪਸੀਨੇ ਦਾ ਜੋ ਪੀਲਾਪਣ ਸੀ ਦੇਖੋ ਸਾਰਾ ਲਹਿ ਗਿਆ। ਆਹ ਕਾਲਰ ਸੀਗੇ ਆਪਣੇ, ਇਹ ਆਪਣੀਆਂ ਕਫਾਂ ਸੀ। ਦੇਖੋ ਜ਼ਿਆਦਾਤਰ ਤਾਂ ਕਾਲਰ ਤੇ ਕਫਾਂ ਦੀ ਆਪਣਾ ਪਸੀਨਾ ਹੁੰਦਾ ਜਿਹੜਾ ਇਹਨਾਂ 'ਤੇ ਲੱਗਦਾ। ਦੇਖੋ ਤੇ ਆਪਣੇ ਬਹੁਤ ਸੋਹਣੇ ਜਿਹੜੇ ਕੱਪੜੇ ਨੇ ਨਿਖਰੇ ਨੇ। ਆਪਣੀ ਬਨੈਣ ਤਾਂ ਬਹੁਤ ਜ਼ਿਆਦਾ ਪੀਲੀ ਸੀਗੀ ਦੇਖੋ, ਪਰ ਇਹ ਵੀ ਇਹਨੂੰ ਆਪਾਂ ਰੋਜ਼ ਨਹੀਂ ਵਰਤ ਸਕਦੇ, ਕਿਉਂਕਿ ਇਹਦੇ ਨਾਲ ਜਿਹੜੀ ਆਪਣੇ ਕੱਪੜਿਆਂ ਦੀ ਲਾਈਫ ਨਾ ਉਹ ਘੱਟ ਜਾਂਦੀ ਆ। ਵੀ ਆਪਾਂ ਨੂੰ ਐਮਰਜੈਂਸੀ ਜਦੋਂ ਆਪਣੇ ਕੱਪੜੇ ਜ਼ਿਆਦਾ ਖਰਾਬ ਨੇਗੇ ਜਾਂ ਕੋਈ ਦਾਗ ਧੱਬੇ ਇਹਨਾਂ 'ਤੇ ਲੱਗੇ ਨੇ, ਜਿਵੇਂ ਰੰਗ ਦੇ ਤੇ ਲੱਗੇ ਸੀਗੇ, ਇਹ 'ਤੇ ਦਾਗ ਲੱਗਿਆ ਸੀ ਉਹ ਸਾਰਾ ਲਹਿ ਗਿਆ, ਤੇ ਆਪਾਂ ਇਹਨੂੰ ਐਂ ਰੋਜ਼ ਨਹੀਂ ਵਰਤ ਸਕਦੇ। ਵੀ ਐਮਰਜੈਂਸੀ ਆਪਾਂ ਇਹਨੂੰ ਵਰਤ ਸਕਦੇ ਹਾਂ ਤੇ ਜਦੋਂ ਆਪਣੇ ਕੱਪੜੇ ਬਹੁਤ ਜ਼ਿਆਦਾ ਖਰਾਬ ਹੋ ਜਾਣ। ਦੇਖੋ ਆਪਣੀ ਰੁਮਾਲ ਸੀ ਬਹੁਤ ਜ਼ਿਆਦਾ ਪੀਲੀ, ਤੇ ਕਿਉਂਕਿ ਜੇ ਪਸੀਨਾ ਪੀਲੇਪਣ ਜੇ ਕੱਪੜੇ ਪਸੀਨਾ ਜੰਮਿਆ ਹੋਵੇ ਨਾ ਫਿਰ ਉਹ ਵੀ ਭੈੜੇ ਲੱਗਦੇ ਆ, ਪਾਏ ਵਧੀਆ ਨਹੀਂ ਲੱਗਦੇ। ਤੇ ਇਸ ਤਰੀਕੇ ਨਾਲ ਜਿਹੜੇ ਆਪਣੇ ਕੱਪੜਿਆਂ ਤੋਂ ਦਾਗ ਧੱਬੇ ਤੁਸੀਂ ਲਾਹ ਸਕਦੇ ਹੋ, ਪਸੀਨੇ ਪੀਲਾਪਣ ਹੁੰਦਾ ਜੇ ਲੱਗਿਆ, ਇਸ ਤਰੀਕੇ ਨਾਲ ਧੋ ਸਕਦੇ ਹੋ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ ਸ਼ੇਅਰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਸਤਿ ਸ੍ਰੀ ਅਕਾਲ।